ਹਾਂਜੀ ਦੋਸਤੋ, ਇਹਨੂੰ ਕਹਿੰਦੇ ਨੇ ਕਲਾਕਾਰੀ। ਆਹ ਵੀਡੀਓ ਨੂੰ ਧਿਆਨ ਨਾਲ ਦੇਖਿਓ ਤੇ ਪੂਰੀ ਵੀਡੀਓ ਨੂੰ ਦੇਖਣ ਤੋਂ ਬਾਅਦ ਪੱਕਾ ਯਕੀਨ ਹੈ ਕਿ ਤੁਸੀਂ ਦੰਦਾਂ ਥੱਲੇ ਜੀਭ ਲੈ ਲਓਗੇ। ਆਹ ਵੀਡੀਓ ਦੇਖੋ, ਤੁਹਾਨੂੰ ਇਸ ਵੀਡੀਓ 'ਚ ਆਹ ਤਿੰਨ ਚਾਰ ਕਾਲੇ ਟਿੱਡੇ ਜੇ ਇੱਕ ਪਾਈਪ ਦੇ ਉੱਤੇ ਟੰਗੇ ਹੋਏ ਨਜ਼ਰ ਆਉਂਦੇ ਨੇ ਤੇ ਐਂ ਲੱਗਦਾ ਇਹ ਬਿਲਕੁਲ ਜਿਵੇਂ ਜਿਉਂਦੇ ਹੋਣ। ਤੇ ਕਲਾਕਾਰੀ ਆ ਬੰਦੇ ਦੀ ਹੈ। ਆ ਬੰਦਾ ਜਿਹੜਾ ਇਹ ਮੈਂ ਨਾਂ ਤਾਂ ਨਹੀਂ ਜਾਣਦਾ ਵੀ ਕਿਹੜਾ ਦਰਖਤ ਹੈ, ਇਹ ਕਿਸੇ ਦਰਖਤ ਦੇ ਪੱਤੇ ਨੇ ਤੇ ਉਹਦੇ ਤੋਂ ਆ ਦੇਖੋ ਤੁਹਾਡੇ ਸਾਹਮਣੇ ਵੀਡੀਓ ਦੇ ਵਿੱਚ ਪੱਤਿਆਂ ਨੂੰ ਕਿਵੇਂ ਤੋੜ ਮਰੋੜ ਕੇ ਤੇ ਕਿਵੇਂ ਆਪਦੀ ਹੱਥਾਂ ਦੀ ਕਲਾ ਦੇ ਨਾਲ ਆ ਜਿਹੜਾ ਟਿੱਡਿਆਂ ਨੂੰ ਬਣਾ ਰਿਹਾ ਹੈ। ਤੇ ਆਹ ਦੇਖੋ, ਉਹਨੇ ਪਾਈਪ ਦੇ ਵਿੱਚ ਟੰਗਤਾ ਤੇ ਐਂ ਬਿਲਕੁਲ ਸੰਜੀਵ ਜਿਵੇਂ ਲੱਤਾਂ ਹਿਲਾਉਂਦੇ ਨੇ, ਜਿਵੇਂ ਜਾਨ ਹੋਵੇ ਇਹਨਾਂ 'ਚ। ਇੰਨੀ ਤਕੜੀ ਜਿਹੜੀ ਕਲਾਕਾਰੀ ਹੈ, ਟੈਲੈਂਟ ਜਿਹੜਾ ਆਪਾਂ ਕਹੀਏ ਇੰਡੀਆ ਦੇ ਵਿੱਚ ਭਰਿਆ ਪਿਆ, ਬਸ ਟੈਲੈਂਟ ਨੂੰ ਲੱਭਣ ਦੀ ਲੋੜ ਹੈ। ਵੀਡੀਓ ਕਿਵੇਂ ਲੱਗੀ? ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।